ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਰਾਹੁਲ ਗਾਂਧੀ ਦੀ ਅਮਰੀਕਾ ਫੇਰੀ ਵਿਵਾਦਾਂ 'ਚ ਭਾਰਤ ਵਿਰੋਧੀ ਇਲਹਾਨ ਉਮਰ ਨੂੰ ਅਮਰੀਕਾ 'ਚ ਮਿਲੇ ਰਾਹੁਲ ਗਾਂਧੀ, ਵਿਰੋਧੀ ਪਾਰਟੀਆਂ ਨੇ ਮੁਲਾਕਾਤ ਤੇ ਉਠਾਏ ਸਵਾਲ। ਅਮਰੀਕਾ 'ਚ ਪੰਜਾਬੀ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ, ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਜੰਮੂ ਦੇ ਅਖਨੂਰ ਸੈਕਟਰ 'ਚ ਕੌਮਾਂਤਰੀ ਸਰਹੱਦ ਤੇ ਪਾਕਿਸਤਾਨੀ ਗੋਲੀਬਾਰੀ 'ਚ ਬੀਐਸਐਫ ਦਾ ਜਵਾਨ ਹੋਇਆ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਾਂਗਰਸ ਦੇ ਸੰਸਦ ਮੈਂਬਰ ਤੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀ ਅਮਰੀਕਾ ਫੇਰੀ ਵਿਵਾਦਾਂ 'ਚ ਘਿਰ ਗਈ ਹੈ। ਰਾਹੁਲ ਗਾਂਧੀ ਨੇ ਅਮਰੀਕਾ ਦੇ ਰੇਬਰਨ ਹਾਊਸ ਦਫ਼ਤਰ ਦੀ ਇਮਾਰਤ ਵਿੱਚ ਕਈ ਅਮਰੀਕੀ ਸੰਸਦ ਮੈਂਬਰਾਂ ਨਾਲ ਮੁਲਾਕਾਤ ਕੀਤੀ, ਪਰ ਮੀਟਿੰਗ 'ਚ ਸ਼ਾਮਿਲ ਹੋਏ ਇਲਹਾਨ ਉਮਰ ਨੇ ਸਭ ਤੋਂ ਵੱਧ ਧਿਆਨ ਖਿੱਚਿਆ। ਦਰਅਸਲ ਇਲਹਾਨ ਉਮਰ ਆਪਣੇ ਭਾਰਤ ਵਿਰੋਧੀ ਰੁਖ ਲਈ ਜਾਣਿਆ ਜਾਂਦਾ ਹੈ। ਇਲਹਾਨ ਨੇ ਕਈ ਮੁੱਦਿਆਂ ਤੇ ਪਾਕਿਸਤਾਨ ਦਾ ਖੁੱਲ੍ਹ ਕੇ ਸਮਰਥਨ ਕੀਤਾ ਹੈ। ਉਹ ਕਈ ਵਾਰੀ ਭਾਰਤ ਦੀ ਆਲੋਚਨਾ ਵੀ ਕਰ ਚੁੱਕੀ ਹੈ। ਦੱਸ ਦਈਏ ਕਿ ਰਾਹੁਲ ਗਾਂਧੀ 3 ਦਿਨਾਂ ਦੌਰੇ ਤੇ ਅਮਰੀਕਾ ਪਹੁੰਚੇ ਨੇ। ਰਾਹੁਲ ਗਾਂਧੀ ਦੀ ਇਲਹਾਨ ਉਮਰ ਨਾਲ ਮੁਲਾਕਾਤ ਤੇ ਭਾਜਪਾ ਨੇ ਹਮਲਾ ਬੋਲਿਆ। ਭਾਜਪਾ ਦੇ IT cell ਦੇ ਇੰਚਾਰਜ ਅਮਿਤ ਮਾਲਵੀਆ ਨੇ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਅਮਰੀਕਾ 'ਚ ਇਲਹਾਨ ਉਮਰ ਨਾਲ ਮੁਲਾਕਾਤ ਕੀਤੀ, ਜੋ ਪਾਕਿਸਤਾਨ ਦੁਆਰਾ ਸਪਾਂਸਰਡ ਭਾਰਤ ਵਿਰੋਧੀ ਆਵਾਜ਼ ਹੈ। ਇੱਕ ਕੱਟੜਪੰਥੀ ਇਸਲਾਮੀ ਤੇ ਆਜ਼ਾਦ ਕਸ਼ਮੀਰ ਦੇ ਵਕੀਲ ਨੇ। ਅਜਿਹੇ ਕੱਟੜਪੰਥੀ ਤੱਤਾਂ ਨਾਲ ਨਜ਼ਰ ਆਉਣ ਤੋਂ ਜ਼ਿਆਦਾ ਸਾਵਧਾਨ ਕਾਂਗਰਸ ਹੁਣ ਖੁੱਲ੍ਹੇਆਮ ਭਾਰਤ ਵਿਰੁੱਧ ਕੰਮ ਕਰ ਰਹੀ ਹੈ। ਅਮਰੀਕੀ ਮੂਲ ਦੀ ਅਮਰੀਕੀ ਕਾਲੀ ਔਰਤ ਇਲਹਾਨ ਉਮਰ ਨੇ ਭਾਰਤ ਵਿੱਚ ਧਾਰਮਿਕ ਆਜ਼ਾਦੀ ਤੇ ਸਵਾਲ ਚੁੱਕੇ ਸਨ। ਉਹ ਅਮਰੀਕੀ ਸੰਸਦ 'ਚ ਭਾਰਤ ਖਿਲਾਫ ਮਤਾ ਵੀ ਪੇਸ਼ ਕਰ ਚੁੱਕੀ ਹੈ। ਇੱਥੋਂ ਤੱਕ ਕਿ ਇਲਹਾਨ ਨੇ ਅਮਰੀਕੀ ਸੰਸਦ ਵਿੱਚ ਪੀਐਮ ਮੋਦੀ ਦੇ ਭਾਸ਼ਣ ਦਾ ਵੀ ਬਾਈਕਾਟ ਕੀਤਾ ਸੀ। ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿਖੇ ਇੱਕ ਅਮਰੀਕਾ ਮੂਲ ਦੇ ਕਾਲੇ ਵਿਅਕਤੀ ਨੇ ਲੀਕਰ ਸਟੋਰ ਦੇ ਮਾਲਕ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਮ੍ਰਿਤਕ ਦੀ ਪਛਾਣ 50 ਸਾਲਾ ਨਵੀਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਨਡਾਲਾ ਕਪੂਰਥਲਾ ਤੇ ਸਾਬਕਾ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਨਡਾਲਾ ਜਥੇਦਾਰ ਸੂਰਜ ਸਿੰਘ ਦੇ ਜਵਾਈ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਸੂਰਜ ਸਿੰਘ ਦੇ ਛੋਟੇ ਭਰਾ ਅਵਤਾਰ ਸਿੰਘ ਮੁਲਤਾਨੀ ਨੇ ਦੱਸਿਆ ਕਿ ਨਵੀਨ ਸਿੰਘ ਆਪਣੇ ਪਰਿਵਾਰ ਨਾਲ ਪਿਛਲੇ 35 ਸਾਲਾਂ ਤੋਂ ਅਮਰੀਕਾ ਦੇ ਸ਼ਿਕਾਗੋ 'ਚ ਰਹਿ ਰਿਹਾ ਸੀ, ਜਿੱਥੇ ਉਸਦੇ ਆਪਣੇ ਦੋ ਸਟੋਰ ਨੇ, ਜਿੱਥੇ ਉਹ ਬੀਤੇ ਦਿਨੀ ਅਮਰੀਕਾ ਦੇ ਸਮੇਂ ਅਨੁਸਾਰ 10:30 ਵਜੇ ਘਰ ਜਾਣ ਲਈ ਸਟੋਰ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ ਕਿ ਅਮਰੀਕਾ ਮੂਲ ਦਾ ਇੱਕ ਕਾਲਾ ਵਿਅਕਤੀ ਸਮਾਨ ਲੈਣ ਆਇਆ ਤੇ ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਬਹਿਸਬਾਜ਼ੀ ਹੋਈ ਤੇ ਕਾਲੇ ਵਿਅਕਤੀ ਨੇ ਪੰਜਾਬੀ ਵਿਅਕਤੀ ਤੇ ਗੋਲੀਆਂ ਚਲਾ ਦਿੱਤੀ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਪੁਲਿਸ ਨੇ ਉਕਤ ਮੁਲਜ਼ਮ ਕਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਸਟੋਰ ਨੂੰ ਸੀਲ ਕਰ ਦਿੱਤਾ।
ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ ਕਿ ਦਾਰੂ ਦੂਰੂ ਲੈਣ ਵਾਇਆ, ਬਸ ਸਹੀ ਆ, ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਵੀ ਨਹੀਂ ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ। ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ, ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੂੰ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ। ਇੰਨੇ ਕਰਦੇ ਨੇ ਪੁਲਿਸ ਆ ਗਈ।
ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ 32, 33, 34 ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਜੰਮੂ ਦੇ ਬਾਹਰੀ ਇਲਾਕੇ ਅਖਨੂਰ ਸੈਕਟਰ 'ਚ ਕੌਮਾਂਤਰੀ ਸਰਹੱਦ ਤੇ ਪਾਕਿਸਤਾਨ ਵੱਲੋਂ ਕੀਤੀ ਗਈ ਬਿਨਾਂ ਉਕਸਾਵੇ ਦੇ ਗੋਲੀਬਾਰੀ 'ਚ ਸੀਮਾ ਸੁਰੱਖਿਆ ਬਲ ਦਾ ਇੱਕ ਜਵਾਨ ਜ਼ਖਮੀ ਹੋ ਗਿਆ। ਹਾਲਾਂਕਿ ਬੀਐਸਐਫ ਦੇ ਜਵਾਨਾਂ ਨੇ ਗੋਲੀਬਾਰੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਬੀਐਸਐਫ ਦੇ ਬੁਲਾਰੇ ਨੇ ਦੱਸਿਆ ਕਿ ਕਰੀਬ 2:30 ਵਜੇ ਅਖਨੂਰ ਖੇਤਰ 'ਚ ਸਰਹੱਦ ਪਾਰ ਤੋਂ ਬਿਨਾਂ ਉਕਸਾਵੇ ਦੇ ਗੋਲੀਬਾਰੀ ਹੋਈ ਹੈ। ਉਹਨਾਂ ਕਿਹਾ ਕਿ ਬੀਐਸਐਫ ਵੱਲੋਂ ਗੋਲੀਬਾਰੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਪਾਕਿਸਤਾਨੀ ਗੋਲੀਬਾਰੀ 'ਚ ਬੀਐਸਐਫ ਦਾ ਇੱਕ ਜਵਾਨ ਜ਼ਖਮੀ ਹੋਇਆ, ਜਦੋਂ ਕਿ ਜਵਾਨ ਹਾਈ ਅਲਰਟ ਤੇ ਨੇ। ਜੰਮੂ ਕਸ਼ਮੀਰ 'ਚ 18 ਸਤੰਬਰ ਨੂੰ ਸ਼ੁਰੂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤਿੰਨ ਪੜਾਵਾਂ 'ਚ ਹੋਣੀਆਂ ਨੇ ਤੇ 1 ਅਕਤੂਬਰ ਨੂੰ ਜੰਮੂ ਜ਼ਿਲ੍ਹੇ ਦੇ ਅਖਨੂਰ ਸੈਕਟਰ 'ਚ VOTING ਹੋਣੀ ਹੈ ਤੇ ਦੂਜੇ ਪੜਾਅ ਦੀਆਂ ਚੋਣਾਂ 25 ਸਤੰਬਰ ਨੂੰ ਹੋਣਗੀਆਂ ਤੇ ਵੋਟਾਂ ਦੀ ਗਿਣਤੀ 8 ਅਕਤੂਬਰ ਨੂੰ ਹੋਵੇਗੀ। ਨੰਗਲ ਦੇ ਵਾਰਡ ਨੰਬਰ 1 ਵਿਖੇ ਇੱਕ ਵਾਰ ਫੇਰ ਦੇਰ ਰਾਤ ਇੱਕ ਰਾਹਗੀਰ ਵੱਲੋਂ ਤੇਂਦੂਏ ਦੀ ਵੀਡੀਓ ਬਣਾਈ ਗਈ। ਜਿਸ ਸਮੇਂ ਇਹ ਵੀਡੀਓ ਬਣਾਈ ਗਈ, ਉਸ ਸਮੇਂ ਤੇਂਦੂਆ ਇੱਕ ਕੁੱਤੇ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਸੀ ਤੇ ਰਾਹਗੀਰ ਵੱਲੋਂ ਗੱਡੀ ਦੀਆਂ ਲਾਈਟਾਂ ਦੇ ਨਾਲ ਤੇਂਦੂਏ ਨੂੰ ਉੱਥੋਂ ਡਰਾ ਕੇ ਭਜਾ ਦਿੱਤਾ ਗਿਆ। ਗੌਰਤਲਬ ਹੈ ਕਿ 4 ਦਿਨ ਪਹਿਲਾਂ ਵੀ ਇਸੇ ਖੇਤਰ ਦੇ ਵਿੱਚ ਇੱਕ ਤੇਂਦੂਆ ਦੇਖਿਆ ਗਿਆ ਸੀ ਤੇ ਉਸ ਦੀ ਵੀਡੀਓ ਇੱਕ ਸਥਾਨਕ ਨਿਵਾਸੀ ਵੱਲੋਂ ਬਣਾਈ ਗਈ ਸੀ। ਉਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਖੇਤਰ ਵਿੱਚ ਇੱਕ ਪਿੰਜਰਾ ਲਗਾਇਆ ਗਿਆ, ਪਰੰਤੂ ਅੱਜ ਫੇਰ ਤੇਂਦੂਏ ਵੱਲੋਂ ਦਸਤਕ ਦਿੱਤੇ ਜਾਣ ਤੋਂ ਬਾਅਦ ਵਿਭਾਗ ਇੱਕ ਵਾਰ ਫੇਰ ਹਰਕਤ 'ਚ ਆਇਆ ਤੇ ਉਸ ਵੱਲੋਂ ਇੱਕ ਹੋਰ ਪਿੰਜਰਾ ਇਸੇ ਇਲਾਕੇ 'ਚ ਲਗਾ ਦਿੱਤਾ ਗਿਆ ਹੈ। ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਰਾਤ ਨੂੰ ਲੋਕ ਘਰਾਂ ਤੋਂ ਬਾਹਰ ਨਾ ਨਿਕਲਣ ਤੇ ਇਸ ਵੱਲ ਧਿਆਨ ਰੱਖਣ। ਤੁਰੰਤ ਦੂਜੇ ਪਾਸੇ ਤੇਂਦੂਏ ਦੇ ਇੱਕ ਵਾਰ ਫੇਰ ਦਿਖਾਈ ਦੇਣ ਦੇ ਨਾਲ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਵੀ ਵੇਖਣ ਨੂੰ ਮਿਲ ਰਿਹਾ।
ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਦਾਖਲ ਹੋਏ ਮਰੀਜ਼ਾਂ ਦੇ ਉੱਤੇ ਅਣਪਛਾਤੇ ਵਿਅਕਤੀਆਂ ਨੇ ਕਿਰਪਾਨਾਂ ਤੇ ਦਾਤਰ ਦੇ ਨਾਲ ਹਮਲਾ ਕੀਤਾ। ਇੰਨਾ ਹੀ ਨਹੀਂ, ਹਮਲਾਵਰਾਂ ਨੇ ਐਮਰਜੈਂਸੀ ਦੇ ਗੇਟ ਤੱਕ ਤੋੜ ਦਿੱਤੇ, ਦਾਖਲ ਪਏ ਦੋ ਨੌਜਵਾਨਾਂ ਦੀ ਕੁੱਟਮਾਰ ਵੀ ਕੀਤੀ ਹੈ। ਇਸ ਮੌਕੇ ਜਦੋਂ ਪੀੜਤ ਮਨਪ੍ਰੀਤ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਸਨੂੰ ਸੋਸ਼ਲ ਮੀਡੀਆ ਤੇ ਮੈਸੇਜ ਆਏ ਸਨ ਕਿ ਸੰਗਰੂਰ ਆ ਜਾਓ, ਤੇ ਜਦੋਂ ਉਹ ਮਾਨਸੇ ਤੋਂ ਸੰਗਰੂਰ ਪਹੁੰਚਿਆ ਤਾਂ ਉਸ ਦੇ ਪਿੱਛੋਂ ਦੀ ਰਾਡ ਨਾਲ ਤਿੰਨ ਵਿਅਕਤੀਆਂ ਨੇ ਹਮਲਾ ਕੀਤਾ, ਜਿਸ ਤੋਂ ਉਹ ਸਰਕਾਰੀ ਹਸਪਤਾਲ ਦੀ ਐਮਰਜੈਂਸੀ 'ਚ ਦਾਖਲ ਹੋਇਆ। ਪਰ ਕੁਝ ਸਮਾਂ ਬਾਅਦ ਹੀ ਉੱਥੇ 5 ਤੋਂ 6 ਅਣਪਛਾਤੇ ਵਿਅਕਤੀ ਫੇਰ ਆਏ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸਨ, ਜਿਨ੍ਹਾਂ ਦੇ ਨਾਲ ਉਹਨਾਂ ਨੇ ਉਸ ਦੀ ਕੁੱਟਮਾਰ ਕੀਤੀ। ਜੋ ਐਮਰਜੈਂਸੀ ਦੇ ਗੇਟ ਸਨ, ਉਹ ਵੀ ਉਹਨਾਂ ਨੇ ਸ਼ੀਸ਼ੇ ਭੰਨ ਦਿੱਤੇ, ਲੇਕਿਨ ਡਾਕਟਰਾਂ ਦੀ ਮਦਦ ਦੇ ਨਾਲ ਉਹਨਾਂ ਦੀ ਜਾਨ ਬਚ ਪਾਈ ਤੇ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ।
ਸਰਕਾਰੀ ਹਸਪਤਾਲ ਵਿੱਚ ਜਿਹੜੇ ਇਹੋ ਜਿਹੇ ਐਲੀਮੈਂਟਸ ਆਉਂਦੇ ਨੇ, ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ। ਜੇ ਕੋਈ ਪੁਲਿਸ ਫੋਰਸ ਹੋਵੇ, ਜੇ ਕੋਈ ਪੁਲਿਸ ਵਾਲੇ ਬਾਹਰ ਖੜ੍ਹੇ ਹੋਣ, ਤਾਂ ਇਹੋ ਜਿਹੇ ਐਲੀਮੈਂਟਸ ਅੰਦਰ ਆਉਣ ਹੀ ਨਾ, ਕਿਉਂਕਿ ਇਹਨਾਂ ਦਾ ਹੋਸਪਿਟਲ ਪ੍ਰੈਮਿਸਿਸ ਵਿੱਚ ਆਉਣ ਦਾ ਕੋਈ ਮਤਲਬ ਹੀ ਨਹੀਂ। ਔਰ ਕਿਉਂਕਿ ਇਹ ਸਭ ਕੁਛ ਬਹੁਤ ਰੈਗੂਲਰਲੀ ਹੋ ਰਿਹਾ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਜੋ ਲੋਕ ਡਿਊਟੀ ਕਰ ਰਹੇ ਨੇ, ਉਹ ਕਿਸ ਹੱਦ ਤੱਕ ਇਨਸਿਕਿਓਰ ਨੇ। ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ, ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਸੀਗੀ। ਇਸ ਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਛ ਨਾ ਕੁਛ ਜਲਦੀ ਸੋਚਣਾ ਚਾਹੀਦਾ, because ਹਾਲੇ ਤਾਂ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ, ਤਾਂ ਵੀ ਇਹ ਇਨਸੀਡੈਂਟ ਰੋਜ਼ ਵਾਕਨ ਹੋ ਰਹੇ ਨੇ।
ਬਲਦੇਵ ਸਿੰਘ ਧਰਮੀ ਫੌਜੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਤੇ ਧਰਮੀ ਫੌਜੀ ਦੀ ਮਾਨਤਾ ਸੰਬੰਧੀ ਸਕੱਤਰੇਤ ਵਿਖੇ ਜਸਪਾਲ ਸਿੰਘ ਪੀਏ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਇੱਥੇ ਪ੍ਰੈਸ ਨਾਲ ਗੱਲ ਕਰਦਿਆਂ ਕਿਹਾ ਕਿ ਮੀਟਿੰਗਾਂ ਦੇ ਦੌਰਾਨ ਕਮੇਟੀ ਸਾਨੂੰ ਧਰਮੀ ਫੌਜੀ ਨੂੰ ਮਾਨਤਾ ਨਹੀਂ ਦਿੰਦੀ, ਪਰ ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਅਸੀਂ ਧਰਮੀ ਫੌਜੀ ਦੀਆਂ ਕੁਰਬਾਨੀਆਂ ਨੂੰ ਮੰਨਦੇ ਹਾਂ ਤੇ ਸਾਨੂੰ ਧਰਮੀ ਫੌਜੀ ਵਜੋਂ ਮਾਨਤਾ ਨਹੀਂ ਦਿੰਦੇ, ਤੇ ਕਿਸੇ ਵੀ ਸਿੰਘ ਸਾਹਿਬ ਨੇ ਉਹਨਾਂ ਨੂੰ ਭਰੋਸਾ ਨਹੀਂ ਦਿੱਤਾ ਕਿ ਉਹ ਇਸ ਮਾਮਲੇ ਬਾਰੇ ਕੁਝ ਕਰਨਗੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਸਬ ਕਮੇਟੀ ਬਣਾਈ ਜਾਏਗੀ, ਜੋ ਇਸ ਮਾਮਲੇ ਨੂੰ ਘੋਖੇਗੀ ਤੇ ਫਿਰ ਮਾਨਤਾ ਲਈ ਆਪਣੀ ਰਿਪੋਰਟ ਸ਼੍ਰੋਮਣੀ ਕਮੇਟੀ ਨੂੰ ਸੌਂਪੇਗੀ।
ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ, ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ। ਦੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ, ਜਿਹੜਾ ਬੰਦਾ ਜੂਨ 1984 ਵਿੱਚ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ, ਉਹਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ। ਉੱਥੇ ਲਿਖਿਆ ਕਿ ਧਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਵੇ, ਤੇ 5 ਜੁਲਾਈ 2024 ਨੂੰ ਜਿਹੜੀ ਅੰਤਰਿਮ ਕਮੇਟੀ ਆ, ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼੍ਰੋਮਣੀ ਕਮੇਟੀ ਜਿਹੜੀ ਆ ਸ਼ਲਾਘਾ ਕਰਦੀ ਆ। ਉਸ ਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਭਰਤੀ ਕੀਤੀ ਆ, ਲੇਕਿਨ ਸਾਡੀਆਂ 123 ਫਾਈਲਾਂ ਜਿਹੜੀਆਂ ਨੇ, ਉਹਨਾਂ 'ਚੋਂ ਧਰਮੀ ਫੌਜੀ ਦਾ ਬੱਚਾ ਕੋਈ ਰੱਖਿਆ। ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੇਖੇ, ਅਸੀਂ ਧਰਮੀ ਫੌਜੀਆਂ ਦੀ ਮਤਲਬ ਕਿ ਜਿਹੜੀ ਕੁਰਬਾਨੀ ਉਹਨੂੰ ਕਰਕੇ, ਅਸੀਂ ਇਹਨਾਂ ਦੇ ਵਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋਲ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਹਾਂ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਤਾਂ ਮੰਗਾਂ ਰੱਖਦੇ ਹਾਂ, ਲੇਕਿਨ ਸਿੰਘ ਸਾਹਿਬਾਂ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਬਾਰਡਰ ਰੋਡ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਧਾਰੀ ਸਿੱਖ ਕੋਈ ਨਹੀਂ ਰਹਿਣ ਦੇਣਾ। ਇਹਨਾਂ ਦੀ ਮਨਸ਼ਾ ਸੀ ਕਿ ਆਉਂਦੇ ਸਮੇਂ 20-25 ਸਾਲ ਤੇ ਕੋਈ ਸਿੱਖ ਬੱਚਾ ਘੋੜੀ ਨਹੀਂ ਚੜ੍ਹੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਤਲਬ ਕਿ ਸਿੰਘ ਸਾਹਿਬਾਂ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਉਹ ਗਹਿਰਾਈ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀ ਆ ਤੇ ਜਾਂ ਕੀ ਆ।
ਬੀਤੇ 2 ਦਿਨਾਂ ਤੋਂ ਗੁਰਦਾਸਪੁਰ ਵਿੱਚ ਕੂੜੇ ਦੇ ਡੰਪ ਦਾ ਮਾਮਲਾ ਭਖ ਰਿਹਾ ਹੈ। ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕੂੜੇ ਦੇ ਡੰਪ ਨੂੰ ਲੈ ਕੇ ਆਪੋ ਆਪਣੇ ਦਾਅਵੇ ਪੇਸ਼ ਕੀਤੇ ਜਾ ਰਹੇ ਨੇ, ਪਰ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਨਜ਼ਦੀਕ ਆਮ ਲੋਕ ਕੂੜੇ ਦੇ ਡੰਪ ਨੂੰ ਲੈ ਕੇ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਏ ਖਹਿਰਾ ਕਲੋਨੀ ਦੇ ਲੋਕਾਂ ਦੀ ਤਾਂ ਗੁਰਦਾਸਪੁਰ ਕਲਾਨੌਰ ਰੋਡ ਤੇ ਸਥਿਤ ਨਬੀਪੁਰ ਦੀ ਖਹਿਰਾ ਕਲੋਨੀ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਨਜ਼ਦੀਕ ਬਣ ਰਹੇ ਕੂੜੇ ਦੇ ਡੰਪ ਦਾ ਭਾਰੀ ਵਿਰੋਧ ਕੀਤਾ। ਕਲੋਨੀ ਵਾਸੀ ਅਸਮ ਰੰਧਾਵਾ ਨੇ ਕਿਹਾ ਕਿ 5 ਕਲੋਨੀਆਂ ਤੇ 6 ਪਿੰਡ ਇਸ ਨਵੇਂ ਬਣ ਰਹੇ ਡੰਪ ਦੇ ਨਜ਼ਦੀਕ ਪੈਂਦੇ ਨੇ। ਗੰਦੀ ਬਦਬੂ ਦੇ ਨਾਲ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ, ਇਸ ਲਈ ਇਸ ਕੂੜੇ ਦਾ ਡੰਪ ਇੱਥੇ ਬਿਲਕੁਲ ਵੀ ਨਹੀਂ ਬਣਨਾ ਚਾਹੀਦਾ। ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਬਸ ਥੋੜ੍ਹੀ ਜਿਹੀ ਹਿੰਮਤ ਦੀ ਲੋੜ ਹੁੰਦੀ ਹੈ। ਅਜਿਹਾ ਹੀ ਕੁਝ ਕਰ ਦਿਖਾਇਆ ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਹਲਕਾ ਭੋਆ ਦੇ ਪਿੰਡ ਗੁਲਪੁਰ ਸਿੰਬਲੀ ਦੀ ਰਹਿਣ ਵਾਲੀ ਪੱਲਵੀ ਨੇ, ਜੋ ਲੈਫਟੀਨੈਂਟ ਬਣ ਚੁੱਕੀ ਹੈ, ਜੋ ਕਿ ਪਠਾਨਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਕਸਬੇ ਦੀ ਰਹਿਣ ਵਾਲੀ ਹੈ, ਜਿਸ ਦੇ ਪਿਤਾ ਇੱਕ ਕਿਸਾਨ ਨੇ ਤੇ ਖੇਤੀ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਪਰ ਹੁਣ ਉਸ ਦੀ ਲੜਕੀ ਨੇ ਫੌਜ ਵਿੱਚ ਲੈਫਟੀਨੈਂਟ ਬਣ ਕੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਤੇ ਅੱਜ ਜਦੋਂ ਪੱਲਵੀ ਘਰ ਪਹੁੰਚੀ ਤਾਂ ਉਸ ਦੇ ਘਰ ਲੋਕਾਂ ਦੀ ਭੀੜ ਲੱਗ ਗਈ ਤੇ ਲੋਕ ਉਸ ਨੂੰ ਵਧਾਈ ਦੇਣ ਲਈ ਉਸ ਦੇ ਘਰ ਪਹੁੰਚਣੇ ਸ਼ੁਰੂ ਹੋ ਗਏ। ਪੱਲਵੀ ਨੇ ਇਸ ਮੀਲ ਪੱਥਰ ਤੇ ਪਹੁੰਚਣ ਵਿੱਚ ਆਪਣੇ ਪਰਿਵਾਰ ਤੇ ਮਹੱਤਵਪੂਰਨ ਯੋਗਦਾਨ ਦਾ ਹਵਾਲਾ ਦਿੱਤਾ ਤੇ ਦੂਜੀਆਂ ਲੜਕੀਆਂ ਨੂੰ ਵੀ ਸੁਨੇਹਾ ਦਿੱਤਾ ਕਿ ਉਹ ਅੱਗੇ ਵਧਣ ਤੇ ਵੱਡੇ ਬਣਨ ਲਈ ਹਮੇਸ਼ਾ ਸਖਤ ਮਿਹਨਤ ਕਰਨ, ਭਾਵੇਂ ਉਹ ਕਿਸੇ ਵੀ ਖੇਤਰ ਵਿੱਚ ਹੋਣ।
ਮੇਰਾ ਨਾਮ ਲੈਫਟੀਨੈਂਟ ਪੱਲਵੀ ਹੈ। ਮੈਂ 7 ਸਤੰਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਆਫੀਸਰਸ ਟ੍ਰੇਨਿੰਗ ਅਕੈਡਮੀ ਤੋਂ, ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ 12th ਤੱਕ ਇੱਥੋਂ ਹੀ ਕੀਤੀ ਹੈ, ਪਠਾਨਕੋਟ ਤੋਂ ਹੀ, ਕ੍ਰਾਈਸਟ the king convent school. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ 12th ਤੋਂ ਬਾਅਦ ਮੈਂ ਐਗਜ਼ਾਮ ਦਿੱਤਾ ਸੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ, ਜਿਹਦੇ 'ਚ ਮੈਂ ਸਿਲੈਕਟ ਹੋ ਕੇ 3 ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਐਗਜ਼ਾਮਸ ਲਈ ਪ੍ਰਿਪੇਅਰ ਕੀਤਾ। ਆਫੀਸਰਸ ਟ੍ਰੇਨਿੰਗ ਅਕੈਡਮੀ ਦਾ ਟੈਸਟ ਹੁੰਦਾ ਹੈ CDSE, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ 6 ਲੈ ਕੇ ਮੈਂ ਆਫੀਸਰਸ ਟ੍ਰੇਨਿੰਗ ਅਕੈਡਮੀ ਲਈ ਸਿਲੈਕਟ ਹੋਈ ਸੀ। 11 ਮੰਥਸ ਦੀ ਟ੍ਰੇਨਿੰਗ ਕੰਪਲੀਟ ਕਰਕੇ 7 ਸੈਪਟੈਂਬਰ ਨੂੰ ਮੈਂ ਪਾਸ ਆਊਟ ਹੋਈ ਹਾਂ OTA ਤੋਂ ਤੇ ਮੈਂ ਮੇਰੀ ਫੈਮਿਲੀ ਨਾਲ ਖੜ੍ਹੀ ਹਾਂ ਇਸ ਟਾਈਮ 'ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਹੋ ਜਿਹੀ ਸੁਸਾਇਟੀ 'ਚੋਂ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ।
ਬਹੁਤ ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ, ਕਿਉਂਕਿ ਇਹਦਾ ਸਪੋਰਟ ਨਹੀਂ ਹੁੰਦਾ ਤਾਂ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸੋ ਜੋ ਮੇਰੀ ਇੱਕ ਜੀਤ ਹੈ, ਉਹ ਮੇਰੀ ਨਹੀਂ ਹੈ, ਉਹ ਇਹਨਾਂ ਦੀ ਹੀ ਹੈ।
ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਤਹਿਸੀਲ ਟਾਂਡਾ ਉੜਮੁੜ ਦੀ ਮਹੀਨਾਵਾਰ ਮੀਟਿੰਗ ਪ੍ਰੋਫੈਸਰ ਕਲੋਟੀ ਲਾਇਬ੍ਰੇਰੀ ਟਾਂਡਾ ਵਿਖੇ ਹੋਈ। ਚੇਅਰਮੈਨ ਅਜੀਤ ਸਿੰਘ ਗੁਰਾਇਆ ਤੇ ਜਨਰਲ ਸਕੱਤਰ ਪ੍ਰੇਮ ਸਾਗਰ ਅਰੋੜਾ ਦੀ ਅਗਵਾਈ ਹੇਠ ਹੋਈ ਮੀਟਿੰਗ 'ਚ ਪੈਨਸ਼ਨਰਾਂ ਨੇ ਆਪਣੀ ਮੰਗਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਮੌਕੇ ਪ੍ਰਧਾਨ ਗੁਰਾਇਆ ਤੇ ਹੋਰ ਬੁਲਾਰਿਆਂ ਨੇ ਮੰਗਾਂ ਸੰਬੰਧੀ ਸੂਬਾ ਪੱਧਰੀ ਸੰਘਰਸ਼ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ 25 ਜੁਲਾਈ ਨੂੰ ਸੀਐਮ ਪੰਜਾਬ ਨਾਲ ਪੈਨਸ਼ਨਰ ਜਥੇਬੰਦੀ ਦੀ ਮੀਟਿੰਗ ਹੋਈ ਹੈ। ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਉਹ ਸੰਘਰਸ਼ ਕਰਨਗੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸਮੇਂ-ਸਮੇਂ ਤੇ ਲਏ ਗਏ ਫੈਸਲਿਆਂ ਨੂੰ ਲਾਗੂ ਕਰੇ ਤੇ ਵੱਖ-ਵੱਖ ਵਿਭਾਗਾਂ ਵਿੱਚ ਪਈਆਂ ਖਾਲੀ ਅਸਾਮੀਆਂ ਨੂੰ ਪੂਰਾ ਕੀਤਾ ਜਾਵੇ। ਲਾਸੀਓ ਸੂਬੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਦਿਨ ਰਾਤ ਸੇਵਾ ਜੁੜੇ ਗੁਰਦੁਆਰਾ ਸਾਹਿਬ ਸਿੰਘ ਬੋਰਗੋ ਹਰਮਾਦਾ ਤੇਰਾ ਚੀਨਾ ਲਾਤੀਨਾ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ਼ਹਿਰ ਤੇਰਾ ਚੀਨਾ ਵਿਖੇ ਸਜਾਇਆ ਗਿਆ, ਜਿਸ ਦੀ ਅਗਵਾਈ ਪੰਜ ਪਿਆਰਿਆਂ ਤੇ ਪੰਜ ਨਿਸ਼ਾਨਚੀ ਸਿੰਘਾਂ ਨੇ ਕੀਤੀ। ਭਾਵੇਂ ਭਾਦੋ 24 ਦਿਨ ਮੌਕੇ ਸਜੇ ਨਗਰ ਕੀਰਤਨ ਦੀ ਦੁਪਹਿਰ ਤਪੀ ਸੀ, ਪਰ ਅਕਾਲ ਪੁਰਖ ਦੀ ਫੌਜ ਅਨੁਸਾਰ ਸੰਗਤਾਂ ਦਾ ਗੁਰੂ ਪ੍ਰਤੀ ਉਤਸ਼ਾਹ ਅਤੇ ਸ਼ਰਧਾ ਜੈਕਾਰਿਆਂ ਦੇ ਰੂਪ ਵਿੱਚ ਪ੍ਰਤੱਖ ਹੋ ਰਹੀ ਸੀ। ਗੁਰੂ ਦੇ ਜੈਕਾਰੇ ਛੱਡਦਾ ਨਗਰ ਕੀਰਤਨ ਤੇਰਾ ਚੀਨਾ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸਮਾਪਤ ਹੋਇਆ। ਨਗਰ ਕੀਰਤਨ ਮੌਕੇ ਪ੍ਰਸਿੱਧ ਰਾਗੀ ਢਾਡੀ ਕੀਰਤਨੀ ਤੇ ਕਥਾਵਾਚਕਾਂ ਨੇ ਹਾਜ਼ਰੀ ਭਰਦਿਆਂ ਮਹਾਨ ਸਿੱਖ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਇਆ। ਇਸ ਮੌਕੇ ਪ੍ਰਬੰਧਕ ਕਮੇਟੀ ਨੇ ਇਸ ਵਿਸ਼ਾਲ ਨਗਰ ਕੀਰਤਨ ਦੀ ਸੇਵਾ ਕਰਨ ਵਾਲੇ ਸਮੂਹ ਸੇਵਾਦਾਰਾਂ ਦਾ ਗੁਰੂ ਦੀ ਬਖਸ਼ੀਸ਼ ਸਿਰੋਪਾਉ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।